ਐਮਐਲਏ ਫਲੈਟ ਦੇ ਕੋਲ ਖੜੇ ਆ। ਇੱਕ ਵੱਡਾ ਬ੍ਰਿਜ ਸਿਸਵਾਂ ਟੀ ਪੁਆਇੰਟ ਦੇ ਉੱਤੇ ਲਗਾਇਆ ਸੀ, ਜਿੱਥੇ ਕਿ ਤੁਸੀਂ ਦੇਖੋ ਕਿ ਤਸਵੀਰ ਤੁਹਾਨੂੰ ਦਿਖਾਵਾਂਗੇ ਕਿਵੇਂ ਇੱਕ ਬਹੁਤ ਵੱਡਾ ਖੱਡਾ ਇਸ ਜਗ੍ਹਾ ਉੱਤੇ ਹੋ ਚੁੱਕਿਆ। ਜੋ ਵੀ ਫਲਾਈਓਵਰ ਦੇ ਉੱਪਰੋਂ ਨੀਚੇ ਆਉਂਦੇ ਨੇ ਤਾਂ ਉਹਨਾਂ ਨੂੰ ਵੱਡਾ ਖਤਰਾ ਹੈ। ਰੋਜ਼ਾਨਾ ਇੱਥੇ ਐਕਸੀਡੈਂਟ ਹੋ ਰਹੇ ਨੇ, ਜਾਨਾਂ ਦਾ ਵੀ ਵੱਡਾ ਖਤਰਾ ਹੈ। ਇਸ ਨੂੰ ਲੈ ਕੇ ਅੱਜ ਇਲਾਕੇ ਦੇ ਲੋਕ ਰੋਸ ਦੇ ਵਿੱਚ ਨੇ, ਗਮਾਡਾ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਗਈ ਹੈ।
ਬਾਈ ਜੀ, ਟ੍ਰੈਫਿਕ ਰੋਕਣਾ ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਹੈ ਜਿਹੜਾ ਲੋਕਾਂ ਦੀ ਜਾਨਾਂ। ਇਹ ਬੇਨਤੀ ਕਰਨਾ ਹੈ ਕਿ ਤੁਸੀਂ ਉਰੇ ਰੋਜ਼ VIP ਲੋਕ ਇੱਥੇ ਨੂੰ ਜਾਂਦੇ ਆ, ਕਿਆ ਉਹਨਾਂ ਨੂੰ ਇਹ ਖੱਡੇ ਨਹੀਂ ਦਿਖਦੇ? ਕਿਆ ਇਹ ਜਨਤਾ ਨੂੰ ਇਹ ਖੱਡੇ ਦਿਖਦੇ ਆ? ਉਹਨਾਂ ਨੂੰ ਵੀ ਖੱਡੇ ਦਿਖਦੇ ਆ। ਸੀਐਮ ਭਗਵੰਤ ਮਾਨ ਦੀਆਂ ਗੱਡੀਆਂ ਡੇਲੀ ਇੱਥੇ ਨੂੰ ਅਪ ਡਾਊਨ ਕਰਦੀਆਂ ਨੇ। ਕਿਆ ਉਹਨਾਂ ਦਾ ਵੀ ਕੋਈ ਫਰਜ਼ ਨਹੀਂ ਬਣਦਾ ਕਿ ਆਪਣੇ ਸੀਐਮ ਸਾਹਿਬ ਨੂੰ ਇਹਦੇ ਬਾਰੇ ਮਾ ਦੱਸਿਆ ਜਾਵੇ?
ਟੋਏ ਦਾ ਬੁਰਾ ਹਾਲ ਹੈ, ਠੀਕ ਹੈ ਜੀ। ਉਰੇ ਮੰਨ ਲਓ ਇੰਨੀਆਂ ਐਂਬੂਲੈਂਸਾਂ, ਹਰ ਇੱਕ ਸਾਰੇ ਮੰਤਰੀ ਚੰਡੀਗੜ੍ਹ ਜਾਂਦੇ, ਇੱਥੇ ਇਹੀ ਰੋਡ ਨੂੰ ਜਾਂਦੇ।
ਜਿਹੜਾ ਮਰੀਜ਼ ਹੁੰਦਾ ਹੈ, ਉਹ ਮਰੀਜ਼ ਨੂੰ ਕਿੰਨਾ ਵੱਡਾ ਖਤਰਾ ਹੋਏਗਾ। ਆਹ ਦੇਖੋ ਕਿੰਨੇ ਖੱਡੇ ਦੇ ਵਿੱਚ ਜਿਹੜਾ ਇਸਨੇ ਗੱਡੀ ਨੇ ਜਾਣਾ ਹੈ, ਤਾਂ ਅੱਧਾ ਮਰੀਜ਼ ਇਸ ਜਗ੍ਹਾ ਦੇ ਉੱਤੇ ਹੀ ਜਿਹੜਾ ਉਸਦੀ ਬੁਰੀ ਹਾਲਤ ਆ ਜਾਊ। ਆਹ ਐਮਐਲਏ ਫਲੈਟ ਨੇ, ਇੱਥੇ ਬੜੇ ਬੜੇ ਮੰਤਰੀ ਰਹਿੰਦੇ ਨੇ, ਪਰ ਉਹਨਾਂ ਦੇ ਬਿਲਕੁਲ ਰਿਹਾਇਸ਼ ਦੇ ਸਾਹਮਣੇ ਫਲਾਈਓਵਰ ਤੋਂ ਰੋਜ਼ਾਨਾ ਮੌਤ ਦਾ ਮੂੰਹ ਬਣਿਆ ਹੋਇਆ ਹੈ ਕਿ ਪਤਾ ਨਹੀਂ ਕਿਵੇਂ ਦੇਖਦੇ ਹੋ ਬਾਈ, ਤੇ ਰੋਜ਼ਾਨਾ ਜਿਹੜੇ ਐਕਸੀਡੈਂਟ ਹੋ ਰਹੇ ਨੇ ਇਸ ਰੋਡ ਤੇ?
ਬਹੁਤਾ ਹੀ ਬੁਰਾ ਹਾਲ ਹੈ ਵੀਰ ਰੋਡਾਂ ਦਾ। ਮੁੱਲਾਂਪੁਰ ਵੀ ਆਪਣਾ ਰੋਡ ਜਮਾਂ ਖਤਮ ਹੈ। ਮੈਂ ਆਟੋ ਦਾ ਕੰਮ ਕਰਦਾ ਵੀਰ।
ਪੰਜਾਬ ਦੇ ਵਿੱਚ ਰੋਜ਼ਾਨਾ ਸੜਕ ਹਾਦਸੇ ਹੋ ਰਹੇ ਨੇ। ਸੜਕ ਹਾਦਸਿਆਂ ਦਾ ਮੁੱਖ ਕਾਰਨ ਓਵਰ ਸਪੀਡ ਜਾਂ ਫਿਰ ਅਵਾਰਾ ਪਸ਼ੂ ਮੰਨੇ ਜਾਂਦੇ ਨੇ, ਪਰ ਇਸ ਦੇ ਨਾਲ ਨਾਲ ਹੋਰ ਵੀ ਮੁੱਖ ਕਾਰਨ ਨੇ ਜਿਨ੍ਹਾਂ ਕਰਕੇ ਲੋਕਾਂ ਦੀਆਂ ਜਾਨਾਂ ਐਕਸੀਡੈਂਟਾਂ ਦੇ ਕਾਰਨ ਹੁੰਦੀਆਂ ਨੇ। ਮੇਨ ਕਾਰਨ ਜਿਹੜੇ ਠੇਕੇਦਾਰਾਂ ਨੇ ਰੋਡ ਬਣਾਏ ਨੇ, ਘਟੀਆ ਮਟੀਰੀਅਲ ਪਾਇਆ ਹੈ, ਉਹਨਾਂ ਦੇ ਉੱਤੇ ਵੀ ਵੱਡੇ ਇਲਜ਼ਾਮ ਲੱਗਦੇ ਕਿ ਉਹਨਾਂ ਕਰਕੇ ਵੱਡੇ ਐਕਸੀਡੈਂਟ ਹੁੰਦੇ ਨੇ, ਕਿਉਂਕਿ ਸੜਕਾਂ ਕੁਝ ਕੁ ਸਾਲ ਚੱਲਦੀਆਂ ਨੇ, ਉਸ ਤੋਂ ਬਾਅਦ ਟੁੱਟ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਗਮਾਡਾ ਵੱਲੋਂ ਇੱਕ ਵੱਡਾ ਪ੍ਰੋਜੈਕਟ ਨਿਊ ਚੰਡੀਗੜ੍ਹ ਦਾ ਬਣਾਇਆ ਗਿਆ ਸੀ, ਜੋ ਕਿ 6 ਲੇਨ ਰੋਡ ਚੰਡੀਗੜ੍ਹ ਤੋਂ ਨਿਊ ਚੰਡੀਗੜ੍ਹ ਦਾ ਹੁੰਦਾ ਹੋਇਆ ਕੁਰਾਲੀ ਵਾਇਆ ਇਹ ਰੋਡ ਬਣਾਇਆ ਸੀ, ਜਿੱਥੇ ਕਿ ਹੁਣ ਅਸੀਂ ਐਮਐਲਏ ਫਲੈਟ ਦੇ ਕੋਲ ਖੜੇ ਹਾਂ। ਇੱਕ ਵੱਡਾ ਬ੍ਰਿਜ ਸਿਸਵਾਂ ਟੀ ਪੁਆਇੰਟ ਦੇ ਉੱਤੇ ਲਗਾਇਆ ਸੀ, ਜਿੱਥੇ ਕਿ ਤੁਸੀਂ ਦੇਖੋ ਕਿ ਤਸਵੀਰ ਤੁਹਾਨੂੰ ਦਿਖਾਵਾਂਗੇ ਕਿਵੇਂ ਇੱਕ ਬਹੁਤ ਵੱਡਾ ਖੱਡਾ ਇਸ ਜਗ੍ਹਾ ਉੱਤੇ ਹੋ ਚੁੱਕਿਆ। ਜੋ ਵੀ ਲੋਕ ਫਲਾਈਓਵਰ ਦੇ ਉੱਪਰੋਂ ਨੀਚੇ ਆਉਂਦੇ ਨੇ ਤਾਂ ਉਹਨਾਂ ਨੂੰ ਵੱਡਾ ਖਤਰਾ ਹੈ। ਰੋਜ਼ਾਨਾ ਇੱਥੇ ਐਕਸੀਡੈਂਟ ਹੋ ਰਹੇ ਨੇ, ਜਾਨਾਂ ਦਾ ਵੀ ਵੱਡਾ ਖਤਰਾ ਹੈ। ਤਾਂ ਇਸ ਨੂੰ ਲੈ ਕੇ ਅੱਜ ਇਲਾਕੇ ਦੇ ਲੋਕ ਰੋਸ ਦੇ ਵਿੱਚ ਨੇ, ਗਮਾਡਾ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਗਈ ਹੈ। ਗੱਲਬਾਤ ਵੀ ਕੋਸ਼ਿਸ਼ ਕਰਾਂਗੇ ਕਰਨ ਦੀ। ਵਿੱਕੀ ਜੀ, ਕੀ ਕਾਰਨ ਹੈ ਤੁਸੀਂ ਟ੍ਰੈਫਿਕ ਰੋਕ ਦਿੱਤੀ ਪੂਰੀ ਤੇ ਜਾਮ ਕਰ ਦਿੱਤਾ? ਕਾਰਨ ਕੀ ਹੈ? ਇਹ ਪੂਰਾ ਖੱਡਾ ਜਿਹੜਾ ਪਿਆ ਹੋਇਆ ਜਾਂ ਕੋਈ ਹੋਰ ਕਾਰਨ ਵੀ ਹੈ?
ਬਾਈ ਜੀ, ਟ੍ਰੈਫਿਕ ਰੋਕਣਾ ਸਾਡਾ ਕੰਮ ਨਹੀਂ ਹੈ, ਸਾਡਾ ਕੰਮ ਹੈ ਜਿਹੜਾ ਲੋਕਾਂ ਦੀ ਜਾਨਾਂ ਬਚਾਉਣੀਆਂ ਹੈ। ਇੱਥੇ ਰੋਜ਼ ਐਕਸੀਡੈਂਟ ਹੁੰਦੇ ਆ ਕਿਸੇ ਦੇ, ਜਿਹੜੇ ਬਾਹਰ ਤੋਂ ਪੀਜੀਆਈ ਲੋਕ ਜਾਂਦੇ ਆ, ਕਿਸੇ ਦਾ ਟਾਇਰ ਫਟ ਜਾਂਦਾ ਹੈ, ਉਹ ਰਾਤ ਨੂੰ ਵਿਚਾਰਾ ਸਾਰੀ ਸਾਰੀ ਰਾਤ ਖੜਾ ਰਹਿੰਦਾ ਏ।
ਠੀਕ ਮੁੰਡਾ ਪਰਸੋਂ ਹੀ ਸਾਡਾ ਇੱਕ ਲੈਬੋਰਟਰੀ ਵਾਲਾ ਮੁੰਡਾ ਸੈਂਪਲ ਲੈ ਕੇ ਜਾ ਰਿਹਾ ਸੀ, ਉਹਦਾ ਐਕਸੀਡੈਂਟ ਹੋਇਆ, ਉਹ ਵਿਚਾਰੇ ਦੇ ਲੱਤਾਂ ਲੁੱਤਾਂ ਸਾਰੀ ਛਿੱਲੀਆਂ ਗਈਆਂ। ਯਾਨੀ ਰੋਜ਼ਾਨਾ ਹੀ ਉਰੇ ਐਕਸੀਡੈਂਟ ਹੋ ਰਿਹਾ, ਕੋਈ ਦਿਨ ਇਹੋ ਜਿਹਾ ਨਹੀਂ ਹੈ ਜਿਸ ਦਿਨ ਕੋਈ ਐਕਸੀਡੈਂਟ ਨਹੀਂ ਹੁੰਦਾ। ਪਰ ਸਾਡਾ ਫਰਜ਼ ਸਰਕਾਰ ਤੱਕ ਇਹ ਬੇਨਤੀ ਕਰਨਾ ਹੈ ਕਿ ਤੁਸੀਂ ਉਰੇ ਰੋਜ਼ VIP ਲੋਕ ਇੱਥੇ ਨੂੰ ਜਾਂਦੇ ਆ, ਕਿਆ ਉਹਨਾਂ ਨੂੰ ਇਹ ਖੱਡੇ ਨਹੀਂ ਦਿਖਦੇ? ਕਿ ਇਹ ਜਨਤਾ ਨੂੰ ਇਹ ਖੱਡੇ ਦਿਖਦੇ ਆ? ਉਹਨਾਂ ਨੂੰ ਵੀ ਖੱਡੇ ਦਿਖਦੇ ਆ। ਸੀਐਮ ਭਗਵੰਤ ਮਾਨ ਦੀਆਂ ਗੱਡੀਆਂ ਡੇਲੀ ਇੱਥੇ ਨੂੰ ਅਪ ਡਾਊਨ ਕਰਦੀਆਂ ਨੇ, ਕਿਆ ਉਹਨਾਂ ਦਾ ਵੀ ਕੋਈ ਫਰਜ਼ ਨਹੀਂ ਬਣਦਾ ਕਿ ਆਪਣੇ ਸੀਐਮ ਸਾਹਿਬ ਨੂੰ ਇਹਦੇ ਬਾਰੇ ਮੈਂ ਦੱਸਿਆ ਜਾਵੇ? ਤਾਂ ਇੱਥੇ ਲੋਕਾਂ ਦੀਆਂ ਰੋਜ਼ ਜਾਨਾਂ ਜਾ ਰਹੀਆਂ ਨੇ।
ਐਕਸੀਡੈਂਟ ਵੀ ਹੋ ਰਹੇ ਨੇ, ਵਿੱਕੀ, ਕੋਈ ਆਇਆ ਧਿਆਨ ਚ?
ਬਿਲਕੁਲ, ਹਲੇ ਪਰਸੋਂ ਦੀ ਖਬਰ ਹੈ, ਪਰਸੋਂ ਹਲੇ ਮੁੰਡਾ ਸਾਡਾ ਉਰੇ ਮਾਜਰਾ ਲੈਬੋਰਟਰੀ ਕਰਦਾ ਏ, ਉਹਦਾ ਐਕਸੀਡੈਂਟ ਹੋਇਆ ਏ, ਉਹਦੀ ਸਾਰੀ ਲੱਤਾਂ ਛਿੱਲੀਆਂ ਗਈਆਂ ਮੁੰਡੇ ਦੀਆਂ, ਸਾਰਾ ਕੁਝ ਹੋਇਆ, ਵਿਚਾਰਾ ਪਿਆ ਇੱਥੇ ਘਰੇ।
ਲੱਗਦਾ ਪ੍ਰਸ਼ਾਸਨ ਜਦੋਂ ਕੋਈ ਮੌਤ ਹੋ ਜਾਂਦੀ ਹੈ, ਕੁਝ ਹੋ ਜਾਂਦਾ, ਉਸ ਤੋਂ ਬਾਅਦ ਹੀ ਜਾਗਦਾ ਫਿਰ ਕਿਤੇ ਨਾ ਕਿਤੇ।
ਬਿਲਕੁਲ ਸਹੀ ਗੱਲ ਹੈ ਜੀ, ਇਹ ਤਾਂ ਉਸ ਤੋਂ ਬਾਅਦ ਹੀ ਜਾਗਦਾ ਕੋਈ ਵੀ ਜਦ ਕੋਈ ਕਿਸੇ ਦੀ ਮੌਤ ਹੋ ਜਾਵੇ, ਕਿਸੇ ਦਾ ਕੁਝ ਹੋ ਜਾਵੇ।
ਬਿਲਕੁਲ, ਤੇ ਨਾਲ ਦੀ ਨਾਲ ਸਾਡੇ ਨਾਲ ਬਜ਼ੁਰਗ ਨੇ, ਤਾਂ ਕਿਵੇਂ ਦੇਖਦੇ ਹੋ ਕਿ ਰੋਜ਼ਾਨਾ ਐਕਸੀਡੈਂਟ ਹੋ ਰਹੇ ਨੇ, ਜਾਨਾਂ ਦਾ ਵੀ ਖਤਰਾ ਹੈ? ਲੱਗਦਾ ਕਿ ਦੋ ਚਾਰ ਬੰਦੇ ਜਦੋਂ ਮਰਦੇ ਨੇ, ਉਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਜਾਗਦਾ ਹੈ, ਫਿਰ ਪੂਰੀ ਤਿਆਰੀ ਕਰ ਲੈਂਦੇ ਨੇ ਕਿ ਹਾਂ ਇਹ ਸੜਕ ਬਣਾ ਦਿਓ, ਇੱਥੇ ਖੱਡੇ ਭਰ ਦਿਓ, ਪਰ ਉਸ ਤੋਂ ਪਹਿਲਾਂ ਕਿਉਂ ਨਹੀਂ ਜਾਗਦਾ, ਕਿਆ ਕਾਰਨ?
ਬਹੁਤ ਬੜੀ ਗੱਲ ਹੈ ਜੀ ਇਹ। ਦੇਖੋ, ਟੋਏ ਦਾ ਬੁਰਾ ਹਾਲ ਹੈ, ਠੀਕ ਹੈ ਜੀ। ਉਰੇ ਮੰਨ ਲਓ ਇੰਨੀਆਂ ਐਂਬੂਲੈਂਸਾਂ, ਹਰ ਇੱਕ ਸਾਰੇ ਮੰਤਰੀ ਚੰਡੀਗੜ੍ਹ ਜਾਂਦੇ, ਇੱਥੇ ਇਹੀ ਰੋਡ ਨੂੰ ਜਾਂਦੇ ਜੀ। ਪਰਸੋਂ ਇੱਕ ਮੁੰਡੇ ਦੀ ਇੱਥੇ ਆਪਣਾ ਸੈਂਪਲ ਲਈ ਜਾ ਰਿਹਾ ਤਾ, ਉਹਦੇ ਸੱਟਾਂ ਲੱਗੀਆਂ ਜੀ ਕਾਫੀ। ਇਹ ਦੇਖੋ ਸਾਹਮਣੇ ਐਮਐਲਏ ਦੇ ਫਲੈਟ ਹੈ ਜੀ, ਹਨਾ? ਆਹ ਦੇਖੋ ਤੁਸੀਂ, ਕਿਆ ਹਾਲ ਹੋ ਚੁੱਕਿਆ ਸੜਕ ਦਾ ਸਾਰੀ ਦਾ, ਬਿਲਕੁਲ ਇਹ ਖਤਮ ਹੋ ਗਿਆ ਰੋਡ ਇਹ।
ਪਰ ਇਸ ਤੋਂ ਪਹਿਲਾਂ ਪਹਿਲਾਂ ਜਿਹੜਾ ਐਮਐਲਏ ਫਲੈਟ ਤੱਕ ਰੋਡ ਹੈ, ਉਹ ਤਾਂ ਬਿਲਕੁਲ ਠੀਕ ਬਣਿਆ ਹੋਇਆ, ਪਰ ਉਸ ਤੋਂ ਅੱਗੇ ਜਾ ਕੇ ਬਿਲਕੁਲ ਖਾਸਾ ਹਾਲਤ ਹੋ ਚੁੱਕੀ ਹੈ। ਲੱਗਦਾ ਕਿ ਐਮਐਲਏ ਨੂੰ ਖੁਸ਼ ਕਰਨ ਵਾਸਤੇ ਰੋਡ ਬਣਾਇਆ ਜਾਂਦਾ ਹੈ, ਬਾਕੀ ਜਨਤਾ ਮਰਦੀ ਰਹੇ।
ਬਿਲਕੁਲ ਜੀ, ਆਹੀ ਗੱਲ ਹੈ ਜੀ, ਆਹੀ ਹੋ ਸਕਦਾ ਫਿਰ ਤਾਂ।
ਵਿੱਕੀ, ਕਿਵੇਂ ਦੇਖਦੇ ਹੋ ਕਿ ਜਦੋਂ ਸੀਐਮ ਭਗਵੰਤ ਮਾਨ ਨੇ ਆਉਣਾ ਹੋਵੇ ਹੋਮੀ ਭਾਬਾ ਹਸਪੀਟਲ ਦੇ ਵਿੱਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਉਣਾ ਹੋਵੇ, ਸਟੇਡੀਅਮ ਬਣਨਾ ਹੋਵੇ, ਸਟੇਡੀਅਮ ਦੀ ਤਿਆਰੀ ਹੋਣੀ ਹੋਵੇ, ਉਹਦੇ ਨਾਲ ਰਾਤੋਂ ਰਾਤ ਗਮਾਡਾ ਵੱਲੋਂ ਬੜੇ ਬੜੀਆਂ ਜਿਹੜੀਆਂ ਕੰਪਨੀਆਂ ਦੇ ਜਿਹੜੇ ਉਹਨਾਂ ਦੀ ਮਸ਼ੀਨਾਂ ਨੇ, ਉਹਨਾਂ ਦੀ ਲੇਬਰ ਆ ਜਾਂਦੀ ਹੈ, ਪਰ ਇਸ ਖੱਡੇ ਵਾਸਤੇ ਲੇਬਰ ਕਿਉਂ ਨਹੀਂ ਪਹੁੰਚਦੀ? ਕਿਆ ਲੱਗਦਾ ਕਿ ਦੇਰੀ ਕਿਉਂ ਕਰਦੇ ਨੇ ਇਸ ਤਰੀਕੇ ਦੇ ਨਾਲ?
ਦੇਖੋ, ਉਸ ਟਾਈਮ ਤਾਂ ਫਿਰ ਇਹਨਾਂ ਨੂੰ ਨਾ ਦਿਨ ਰਾਤ ਇੱਕ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੂੰ ਆਪਣੇ ਆਕਾ ਨੂੰ ਖੁਸ਼ ਕਰਨਾ ਪੈਂਦਾ ਹੈ। ਉਸ ਟਾਈਮ ਤਾਂ ਉਹਨਾਂ ਨੂੰ ਦੇਖਣਾ ਵੀ ਨਰਿੰਦਰ ਮੋਦੀ ਜੀ ਦਿੱਲੀ ਤੋਂ ਆ ਰਹੇ ਹੈ, ਤਾਂ ਉਹਨਾਂ ਵਾਸਤੇ ਰਾਤੋਂ ਰਾਤ ਸੜਕਾਂ ਤਿਆਰ ਹੋ ਜਾਣੀਆਂ, ਲੁੱਕ ਵੀ ਪੈ ਜਾਣੀ ਹੈ। ਆ ਹੁਣ ਤੁਸੀਂ ਇੱਥੇ ਲੋਕ ਮਰਦੇ ਆ, ਇਹਦੇ ਵਾਸਤੇ ਕੁਝ ਨਹੀਂ ਹੈਗਾ। ਇਹ ਇਕੱਲਾ ਇੱਥੇ ਨਹੀਂ ਹੈ, ਅੱਗੇ ਜਾ ਕੇ ਤੁਸੀਂ ਦੇਖੋਗੇ ਇਸ ਰੋਡ ਤੇ ਸਾਰੇ ਤੇ ਟੋਏ ਪੈ ਚੁੱਕੇ ਹੈ। ਅਸੀਂ ਅਗਲਾ ਪੁਲ ਦੇਖੇ ਸੀ, ਦੋ ਪੁਲ ਹੈ ਉਹਨਾਂ ਦੇ, ਉੱਥੇ ਵੀ ਇਹੀ ਹਾਲ ਹੈ। ਉੱਥੇ ਵੀ ਦੋਏ ਪੁਲਾਂ 'ਚ ਇਦਾਂ ਹੀ ਟੋਏ ਪਏ ਹੋਏ ਹੈ।
ਲੱਗਦਾ ਅਧਿਕਾਰੀ ਕੋਈ ਧਿਆਨ ਨਹੀਂ ਦਿੰਦਾ ਗਮਾਡਾ ਦਾ?
ਬਿਲਕੁਲ ਵੀ ਨਹੀਂ, ਕੋਈ ਵੀ ਗਮਾਡਾ ਦਾ ਅਧਿਕਾਰੀ ਧਿਆਨ ਨਹੀਂ ਦਿੰਦਾ। ਹਾਂ, ਕਿਸੇ ਗਰੀਬ ਬੰਦੇ ਨੇ ਕੋਈ ਦੋ ਖਾਣਕ ਬਾਹਰ ਪਾ ਲਏ, ਉਹਦੇ ਵੱਲ ਧਿਆਨ ਹੈ ਉਹਨਾਂ ਦਾ ਕਿ ਉੱਥੇ ਮਸ਼ੀਨਾਂ ਲਿਜਾ ਕੇ ਫਿਰ ਉਹ ਢਾਣ ਵਾਸਤੇ ਉਹਨਾਂ ਦਾ ਕੰਮ ਹੈ। ਇੱਥੇ ਜਿੱਥੇ ਲੋਕ ਮਰਦੇ ਆ, ਉਹਦੇ ਵਾਸਤੇ ਕੋਈ ਧਿਆਨ ਨਹੀਂ ਹੈ।
ਅੱਛਾ, ਇੱਕ ਮੁੱਖ ਕਾਰਨ ਮੰਨਿਆ ਜਾਂਦਾ ਕਿ ਅਵਾਰਾ ਪਸ਼ੂ ਜਾਂ ਓਵਰ ਸਪੀਡ ਕਾਰਨ ਜਿਹੜੇ ਐਕਸੀਡੈਂਟ ਹੁੰਦੇ ਨੇ, ਪਰ ਜਿਹੜੇ ਇਹ ਹਾਦਸਿਆਂ ਦੇ ਕਾਰਨ ਸੜਕਾਂ ਟੁੱਟੀਆਂ ਹੋਈਆਂ, ਖੱਡੇ ਪਏ ਹੋਏ ਨੇ, ਉਹਨਾਂ ਦੇ ਵਿੱਚ ਬੰਦਾ ਮਰਦਾ ਹੈ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਉਹਦਾ ਜ਼ਿੰਮੇਵਾਰ ਸਰਕਾਰ ਹੋਏਗੀ।
ਉਹਦਾ ਜ਼ਿੰਮੇਵਾਰ ਸਰਕਾਰ ਹੀ ਹੈ। ਹੁਣ ਇੱਥੇ ਤਾਂ ਕੋਈ ਪਸ਼ੂ ਵੀ ਨਹੀਂ ਬੈਠਾ ਤੇ ਕੋਈ ਗਊ ਵੀ ਨਹੀਂ ਬੈਠੀ ਹੈ, ਇੱਥੇ ਤਾਂ ਖੱਡੇ ਪਏ ਹੋਏ ਹੈ। ਅੰਨੇ ਨੂੰ ਵੀ ਦਿਖਦਾ ਵੀ ਇੱਥੇ ਖੱਡਾ ਹੈ। ਇਹ ਤਾਂ ਹੁਣ ਸਰਕਾਰ ਦਾ ਦੇਖਣ ਦਾ ਕੰਮ ਹੈ ਨਾ ਜੀ।
ਅੱਛਾ, ਜੇ ਲੋਕ ਕਾਫੀ ਤੇਜ਼ ਆਉਂਦੇ ਨੇ ਉੱਪਰੋਂ, ਫਲਾਈਓਵਰ ਦੇ ਉੱਪਰੋਂ ਸਿੱਧਾ, ਬੰਦੇ ਨੂੰ ਇਹ ਹੁੰਦਾ ਕਿ ਰੋਡ ਬੜਾ ਸਾਫ਼ ਹੈ, ਪਰ ਜਦੋਂ ਦੇਖਦਾ ਬੰਦਾ ਇੰਨਾ ਵੱਡਾ ਖੱਡਾ, ਉਹਨਾਂ ਦੀ ਮਸ਼ੀਨਰੀ ਵੀ ਟੁੱਟਦੀ ਹੈ ਤੇ ਨਾਲ ਦੀ ਨਾਲ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ।
ਬਸ ਜੀ, ਰੱਬ ਦਾ ਨਾਮ ਹੈ ਜੀ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਇਹਨਾਂ ਦੀ ਲੋ।
ਇਹ ਖੱਡਾ ਹੁਣ ਤਾਂ ਮਾੜਾ ਜਿਹਾ ਘਟ ਗਿਆ ਜੀ, ਇਹ ਬਹੁਤ ਬੜਾ ਖੱਡਾ ਸੀ। ਇਹਦਾ ਗੱਡੀਆਂ ਨੇ ਤੋੜ ਤੋੜ ਕੇ ਵਿੱਚੇ ਭਰ ਹੋ ਗਿਆ। ਨਹੀਂ, ਖੱਡਾ ਬਹੁਤ ਬੜਾ ਸੀ ਇਹ।
ਤਾਂ ਹੁਣ ਵਿੱਕੀ, ਅਗਰ ਜੇ ਨਹੀਂ ਸੁਣਵਾਈ ਹੁੰਦੀ, ਨਹੀਂ ਭਰਿਆ ਜਾਂਦਾ, ਫਿਰ ਅਗਲਾ ਕਦਮ ਕੀ ਹੈ ਤੁਹਾਡਾ?
ਦੇਖੋ, ਅਗਲਾ ਕਦਮ ਸਾਡਾ ਇਹੀ ਹੋਏਗਾ। ਅਸੀਂ ਹੁਣ ਤੁਸੀਂ ਦੇਖੋ, ਪਹਿਲਾਂ ਐਂਬੂਲੈਂਸ ਆ ਰਹੀ ਹੈ, ਤੁਸੀਂ ਐਂਬੂਲੈਂਸ ਦੇਖਿਓ ਉਰੇ ਹਾਲ। ਤੁਸੀਂ ਪਹਿਲਾਂ ਐਂਬੂਲੈਂਸ
ਐਂਬੂਲੈਂਸ ਆ ਰਹੀ, ਤੁਸੀਂ ਦੇਖੋ ਕਿ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਹੁੰਦਾ ਹੈ, ਉਹ ਮਰੀਜ਼ ਨੂੰ ਕਿੰਨਾ ਵੱਡਾ ਖਤਰਾ ਹੋਏਗਾ। ਆਹ ਦੇਖੋ ਕਿੰਨੇ ਖੱਡੇ ਦੇ ਵਿੱਚ ਜਿਹੜਾ ਇਸਨੇ ਗੱਡੀ ਨੇ ਜਾਣਾ ਹੈ, ਤਾਂ ਅੱਧਾ ਮਰੀਜ਼ ਇਸ ਜਗ੍ਹਾ ਦੇ ਉੱਤੇ ਹੀ ਜਿਹੜਾ ਉਸਦੀ ਬੁਰੀ ਹਾਲਤ ਹੋ ਜਾਂਦੀ ਹੈ। ਗੱਡੀਆਂ ਦੇਖੋ ਕਿੰਨਾ ਬੁਰਾ ਹਾਲ ਹੈ। ਇਹ ਹਾਲਾਤ ਬਣ ਚੁੱਕੇ ਨੇ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ। ਤਾਂ ਕੀ ਹੁਣ ਅਗਲਾ ਕਦਮ ਕੀ ਹੈ ਫਿਰ ਵਿੱਕੀ?
ਦੇਖੋ, ਸਾਡਾ ਤਾਂ ਹੱਥ ਬੰਨ੍ਹ ਕੇ ਸਾਡੀ ਕਮਾਂਡਾਂ ਨੂੰ ਵੀ ਬੇਨਤੀ ਹੈ ਤੇ ਸਾਡੇ ਮੁੱਖ ਮੰਤਰੀ ਸੀਐਮ ਸਾਡੇ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਇੱਥੇ ਨੂੰ ਰੋਜ਼ਾਨਾ ਜਾਂਦੇ ਆ ਜਾਂ ਤੁਹਾਡਾ ਕਾਫਲਾ ਜਾਂਦਾ ਹੈ, ਤੁਸੀਂ ਵੀ ਥੋੜਾ ਧਿਆਨ ਦਿਓ। ਇੱਥੇ ਨਿਊ ਚੰਡੀਗੜ੍ਹ ਤਾਂ ਤੁਸੀਂ ਨਾਮ ਦੇ ਦਿੱਤਾ ਇੱਥੇ, ਪਰ ਨਿਊ ਚੰਡੀਗੜ੍ਹ ਵਿੱਚ ਹੈ ਕੀ ਹੈ, ਤੁਸੀਂ ਦੇਖ ਤਾਂ ਲਓ ਆ ਕੇ। ਥੋਂ ਥੋਂ ਤਾਂ ਖੱਡੇ ਪਏ ਵੇ।
ਬੜੀ ਕੰਪਨੀਆਂ ਆ ਗਈਆਂ ਇੱਥੇ ਤਾਂ।
ਤਾਂ ਹੀ ਤਾਂ ਮੈਂ ਕਹਿ ਰਿਹਾ, ਇੱਥੇ ਨਿਊ ਚੰਡੀਗੜ੍ਹ ਦਾ ਤੁਸੀਂ ਨਾਮ ਦੇ ਦਿੱਤਾ, ਬੜੀ ਬੜੀਆਂ ਬਿਲਡਿੰਗਾਂ ਬਣਾਤੀਆਂ, ਤਾਂ ਇੱਥੇ ਸਾਡਾ ਵੀ ਹਾਲ ਦੇਖ ਲਓ ਕੀ ਹੈ।
ਪਰ ਇੱਕ ਸ਼ਰਮ ਦੀ ਗੱਲ ਨਹੀਂ, ਮੈਂ ਕੈਮਰਾਮੈਨ ਨੂੰ ਵੀ ਕਹਾਂਗਾ, ਆਹ ਸਾਹਮਣੇ ਦਿਖਾ ਦਿਓ, ਆਹ ਐਮਐਲਏ ਫਲੈਟ ਨੇ, ਇੱਥੇ ਬੜੇ ਬੜੇ ਮੰਤਰੀ ਰਹਿੰਦੇ ਨੇ, ਪਰ ਉਹਨਾਂ ਦੇ ਬਿਲਕੁਲ ਰਿਹਾਇਸ਼ ਦੇ ਸਾਹਮਣੇ ਫਲਾਈਓਵਰ ਤੋਂ ਰੋਜ਼ਾਨਾ ਮੌਤ ਦਾ ਮੂੰਹ ਬਣਿਆ ਹੋਇਆ ਹੈ ਕਿ ਪਤਾ ਨਹੀਂ ਕਿੰਨੀਆਂ ਕੁ ਲੋਕਾਂ ਦੀਆਂ ਜਾਨਾਂ ਇਸ ਰੋਡ ਦੇ ਉੱਤੇ ਜਾਣਗੀਆਂ। ਐਮਐਲਏ ਚੁੱਪ ਨੇ, ਮੰਤਰੀ ਚੁੱਪ ਨੇ, ਇੱਥੇ ਸੀਐਮ ਭਗਵੰਤ ਮਾਨ ਚੁੱਪ ਨੇ। ਕਿਆ ਲੱਗਦਾ ਕਿ ਸਾਹਮਣੇ ਫਲੈਟਾਂ ਦੇ ਵਿੱਚ ਸਾਰੇ ਐਮਐਲਏ ਇੱਥੇ ਰਹਿੰਦੇ ਨੇ, ਸਾਰੇ ਮੰਤਰੀ ਇੱਥੇ ਰਹਿੰਦੇ ਨੇ, ਫਿਰ ਉਹਨਾਂ ਸਾਹਮਣੇ ਇੰਨਾ ਵੱਡਾ ਖੱਡਾ ਉਹਨਾਂ ਨੂੰ ਦਿਸਦਾ ਨਹੀਂ, ਕਿਆ ਲੱਗਦਾ?
ਬਸ ਜੀ, ਉਹਨਾਂ ਨੇ ਕਿਆ ਦੇਖਣਾ, ਇਹਦਾ ਟੈਕਸ ਲੈਣੇ ਪਰ ਹੋਏ ਵੇ ਜੀ ਬਸ, ਕਿ ਸਾਨੂੰ ਟੈਕਸ ਦਿਓ ਜੀ। ਤੇ ਬਾਕੀ ਇੰਨੀ ਕੋਈ ਉਹ ਜਿਹੜੀ ਫੈਸਿਲਿਟੀ ਉਹ ਹੈ ਨਹੀਂ ਕੋਈ ਵੀ। ਬਸ ਟੈਕਸ ਪਰ ਹੋਏ ਵੇ ਜੀ ਕਿ ਬਸ ਟੈਕਸ ਦਿਓ ਤੁਸੀਂ।
ਲੱਗਦਾ ਕਿ ਦੋ ਚਾਰ ਬੰਦੇ ਜਦੋਂ ਮਰਦੇ ਨੇ, ਉਹ ਤੋਂ ਬਾਅਦ ਹੀ ਜਾਗਦਾ ਪ੍ਰਸ਼ਾਸਨ ਫਿਰ?
ਤਦ ਵੀ ਕਿੱਥੇ ਆ ਜੀ, ਕੋਈ ਇੰਨਾ ਪੁੱਛਦਾ ਨਹੀਂ ਜੀ। ਪ੍ਰਸ਼ਾਸਨ ਦੀ ਅੱਖਾਂ ਪੱਟੀ ਬੰਨ੍ਹ ਕੇ ਬੈਠੇ ਆ ਜੀ ਬਸ।
ਤਾਂ ਕਿਵੇਂ ਦੇਖਦੇ ਹੋ ਬਾਈ, ਤੇ ਰੋਜ਼ਾਨਾ ਜਿਹੜੇ ਐਕਸੀਡੈਂਟ ਹੋ ਰਹੇ ਨੇ ਇਸ ਰੋਡ ਤੇ?
ਬਹੁਤਾ ਹੀ ਬੁਰਾ ਹਾਲ ਹੈ ਵੀਰ ਰੋਡਾਂ ਦਾ, ਮੁੱਲਾਂਪੁਰ ਵੀ ਆਪਣਾ ਰੋਡ ਜਮਾਂ ਖਤਮ ਹੈ। ਮੈਂ ਆਟੋ ਦਾ ਕੰਮ ਕਰਦਾ ਵੀਰ, ਜਿੱਕਣਾ ਨਿਆਣੇ ਲੈ ਕੇ ਜਾਂਦੇ ਰੋਡ ਪਰ ਸੇਫ ਨਹੀਂ ਹੈਗੇ ਵੀਰ। ਜਿੱਕਣਾ ਆਟੋ ਕਈ ਵੇਲਾ ਤੇਜ਼ ਹੁੰਦਾ, ਤਿੰਨ ਪਹੀਆ ਦਾ ਹੈ, ਊਂ ਉਲਟਣੇ ਦਾ ਖਤਰਾ ਹੀ ਡੈਂਗੇ ਵਾ।
ਇਹ ਬਿਲਕੁਲ ਬਹੁਤ ਵੱਡੀ ਗੱਲ ਹੈ ਕਿ ਰੋਜ਼ਾਨਾ ਸਿਸਵਾਂ ਟੀ ਪੁਆਇੰਟ ਤੇ ਫਲਾਈਓਵਰ ਬਣਿਆ ਹੋਇਆ ਹੈ। ਜਦੋਂ ਕੁਰਾਲੀ ਵਾਲੇ ਪਾਸੇ ਤੋਂ ਆਉਂਦੇ ਹਾਂ ਅਸੀਂ, ਚੰਡੀਗੜ੍ਹ ਪਾਸੇ ਜਾਂਦੇ ਹਾਂ, ਤਾਂ ਉਤਰਦੇ ਸਾਰ ਹੀ ਫਲਾਈਓਵਰ ਤੇ ਵੱਡਾ ਖੱਡਾ ਪੈ ਚੁੱਕਾ ਹੈ, ਰੋਡ ਪੂਰਾ ਖਰਾਬ ਹੋ ਚੁੱਕਾ ਹੈ। ਪਰ ਰੋਜ਼ਾਨਾ ਮੰਤਰੀ ਇੱਥੇ, ਐਮਐਲਏ, ਸੀਐਮ ਭਗਵੰਤ ਮਾਨ ਦਾ ਕਾਫਲਾ ਇੱਥੋਂ ਨਿਕਲਦਾ ਹੈ, ਪਰ ਕਿਸੇ ਅਧਿਕਾਰੀ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਕਿਸੇ ਲੀਡਰ ਨੇ ਧਿਆਨ ਨਹੀਂ ਦਿੱਤਾ। ਇੱਥੇ ਹੁਣ ਕੱਲ੍ਹ ਦੋ ਤਿੰਨ ਐਕਸੀਡੈਂਟ ਰਾਤ ਨੂੰ ਹੋਏ ਨੇ, ਜਿਸ ਤੋਂ ਬਾਅਦ ਆਖਰ ਲੋਕਾਂ ਨੂੰ ਆਵਾਜ਼ ਚੁੱਕਣੀ ਪਈ ਹੈ, ਜਿਸ ਤੋਂ ਬਾਅਦ ਹੁਣ ਗਮਾਡਾ ਨੂੰ ਵੀ ਅਪੀਲ ਕੀਤੀ ਹੈ, ਦੂਜੇ ਪਾਸੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਰੋਡ ਦਾ ਮੁਰੰਮਤ ਦਾ ਕੰਮ ਕੀਤਾ ਜਾਵੇ। ਇਸ ਫਲਾਈਓਵਰ ਦੇ ਉੱਤੇ ਕਾਫੀ ਜਿਹੜੇ ਦਰਖਤ ਵਿਚਕਾਰ ਜੰਮ ਚੁੱਕੇ ਨੇ, ਇਸ ਜਗ੍ਹਾ ਉੱਤੇ ਪੈਦਾ ਹੋ ਚੁੱਕੇ ਨੇ, ਪਰ ਉਸ ਤੋਂ ਬਾਅਦ ਵੀ ਨਹੀਂ ਜਾਗ ਰਿਹਾ ਗਮਾਡਾ। ਤਾਂ ਗਮਾਡਾ ਨੂੰ ਵੀ ਅਪੀਲ ਹੈ ਕਿ ਵੱਡਾ ਪ੍ਰੋਜੈਕਟ ਤੁਸੀਂ ਲਾਤਾ ਨਿਊ ਚੰਡੀਗੜ੍ਹ ਦਾ, ਸੜਕਾਂ ਦਾ ਹਾਲ ਦੇਖ ਲਓ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਇਸ ਨੂੰ ਲੈ ਕੇ ਦੇਖਦੇ ਹਾਂ ਕਦੋਂ ਹੁਣ ਇਹ ਰੋਡ ਠੀਕ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੋ ਕਿ ਸਰਕਾਰ ਤੱਕ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।